ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਤੁਸੀਂ ਸਕਰੀਨ ਤੇ ਚੱਲਦੀ ਵੀਡੀਓ ਦੇਖ ਰਹੇ ਹੋ, ਇਹ ਭਾਰਤੀ ਫੌਜ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਫੌਜੀ ਹਮਲੇ ਦੀਆਂ ਮੂੰਹ ਬੋਲ ਦੀਆਂ ਤਸਵੀਰਾਂ ਹਨ। ਇਹ ਤਸਵੀਰਾਂ ਤੁਹਾਨੂੰ ਕਿਸੇ ਵੀ ਗੋਦੀ ਮੀਡੀਏ ਵਾਲੇ ਨੇ ਨਹੀਂ ਦਿਖਾਉਣੀਆਂ। ਚੱਲਦੀ ਵੀਡੀਓ ਸ਼ੇਅਰ ਕਰ ਦਿਓ ਦੋਸਤੋ। ਦੋਸਤੋ, ਇਹ ਕਹਿਰ ਜੂਨ ਉੱਨੀ ਸੌ ਚੁਰਾਸੀ ਸਾਡੇ ਸਿੱਖ ਧਰਮ ਦੇ ਉਸ ਸਥਾਨ ਤੇ ਉਸ ਸਮੇਂ ਦੀਆਂ ਸਰਕਾਰਾਂ ਨੇ ਹਮਲਾ ਕਰਵਾਇਆ ਸੀਗਾ। ਤੇ ਆਜੋ ਦੋਸਤੋ, ਤੁਹਾਨੂੰ ਦਿਖਾਵਾਂਗੇ ਉਸ ਸਮੇਂ ਜਿੰਨੇ ਵੀ ਸਾਡੇ ਸਿੰਘ ਸੂਰਮੇ ਸ਼ਹੀਦ ਹੋਏ ਸੀਗੇ, ਛੋਟੇ ਵੱਡੇ ਬਜ਼ੁਰਗ, ਉਹਨਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਚੱਲਦੀ ਸਕਰੀਨ ਤੇ। ਤੇ ਵੀਡੀਓ ਸ਼ੇਅਰ ਕਰ ਦਿਓ ਜੇ ਵਧੀਆ ਲੱਗੇ ਤਾਂ। ਦੋਸਤੋ, ਇਸ ਜਗ੍ਹਾ ਦਾ ਨਾਮ ਸ਼ਹੀਦੀ ਗੈਲਰੀ ਹੈ, ਜਿੱਥੇ ਸਾਡੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ਼ਹੀਦ ਹੋਏ ਸੀਗੇ। ਉਹਦੇ ਬਿਲਕੁਲ ਨੀਚੇ ਪੌੜੀਆਂ ਉਤਰ ਕੇ ਇਹ ਜਗ੍ਹਾ ਬਣੀ ਹੋਈ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਜਗ੍ਹਾ ਦੇ ਦਰਸ਼ਨ ਜ਼ਰੂਰ ਕਰਾ ਕੇ ਲਿਆਓ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਨਾਲ ਜ਼ਰੂਰ ਜੋੜੋ, ਆਹ ਚੀਜ਼ਾਂ ਜ਼ਰੂਰ ਦਿਖਾ ਕੇ ਲਿਆਓ। ਸ਼ਹੀਦ ਬਾਬਾ ਠਾਰਾ ਸਿੰਘ ਜੀ ਦਾ ਇਤਿਹਾਸ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ। ਤੇ ਆਜੋ।
ਕਹਿਰ ਵਰਤਾਇਆ ਗਿਆ। ਇਸ ਘੱਲੂਘਾਰੇ ਨੇ ਵਿਸ਼ਵ ਭਰ ਵਿੱਚ ਤਰਥੱਲੀ ਮਚਾ ਦਿੱਤੀ। ਬੇਅੰਤ ਧਰਮੀ ਫੌਜੀ ਇਸ ਘੱਲੂਘਾਰੇ ਨੂੰ ਨਾ ਸਹਾਰਦੇ ਹੋਏ ਆਪਣੀਆਂ ਬੈਰਕਾਂ ਛੱਡ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਆਉਣਾ ਲੋਚਦੇ ਹੋਏ।